ਟੋਪਰ ਕਿਵੇਂ ਬਣੀਏ, ਟੋਪਰ ਵਿਦਿਆਰਥੀ ਕਿਵੇਂ ਤਿਆਰੀ ਕਰਦਾ ਹੈ, ਉਹਦਾ ਮਾਈਂਡਸੈਟ ਕਿਹੋ ਜਿਹਾ ਹੁੰਦਾ ਹੈ, ਕੀ ਅਸੀਂ ਟੋਪਰ ਬਣ ਸਕਦੇ ਹਾਂ? ਹਾਂ, ਇਹ ਜਿਹੜੀ ਵੀਡੀਓ ਹੈ ਉਹ 1000 ਵਿਦਿਆਰਥੀਆਂ ਦੀ ਰਿਸਰਚ ਤੇ ਆਧਾਰਿਤ ਹੈ। ਉਹਦੇ ਨਾਲ ਤੁਲਨਾਤਮਕ ਅਧਿਐਨ ਕੀਤਾ ਗਿਆ ਟੋਪਰਾਂ ਦੇ ਨਾਲ। ਉਸ ਤੋਂ ਬਾਅਦ ਜੋ ਸਿੱਟੇ ਨਿਕਲੇ, ਉਸ ਸਿੱਟਿਆਂ ਤੇ ਆਧਾਰਿਤ ਜੋ ਗੱਲਾਂ ਨੇ ਉਹ ਮੈਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਿਹਾ। ਸਭ ਤੋਂ ਪਹਿਲੀ ਗੱਲ ਕਿ ਟੋਪਰ ਵਿਦਿਆਰਥੀ ਹੈ, ਉਹਨਾਂ ਦੀ ਸੀਟਿੰਗ ਹੈ ਥੋੜੀ ਜ਼ਿਆਦਾ ਹੁੰਦੀ ਹੈ। ਆਮ ਵਿਦਿਆਰਥੀ ਹੈ ਉਹ ਆਪਾਂ ਮੰਨ ਕੇ ਚੱਲਦੇ ਹਾਂ 5 ਘੰਟੇ ਪੜ੍ਹਦਾ ਹੈ, ਔਰ ਇੱਕ ਜਿਹਨੇ ਟੋਪਰ ਕਰਨਾ ਹੁੰਦਾ ਹੈ ਉਹ ਵਿਦਿਆਰਥੀ ਇੱਕ ਦਿਨ 'ਚ 10 ਘੰਟੇ ਪੜ੍ਹਦਾ ਹੈ। ਇਹਨੇ 5-6 ਘੰਟੇ ਪੜ੍ਹਨਾ, ਇਹਨੇ 10-12 ਘੰਟੇ ਪੜ੍ਹਨਾ, ਇਸ ਵਿੱਚ ਕਾਫੀ ਫਰਕ ਆ ਜਾਂਦਾ ਹੈ। ਜਦੋਂ ਆਪਾਂ ਇੱਕ ਮਹੀਨੇ ਦੀ ਗੱਲ ਕਰੀਏ, ਇੱਕ ਮਹੀਨੇ ਅੰਦਰ 5 ਘੰਟੇ ਜਿਹੜਾ ਆਪਾਂ ਡੇਲੀ ਪੜ੍ਹਦੇ ਹਾਂ ਤਾਂ ਘੰਟੇ ਬਣੇ 150, ਔਰ ਇੱਧਰ 10 ਘੰਟੇ ਡੇਲੀ ਪੜ੍ਹਦੇ ਹਾਂ ਤਾਂ 300 ਘੰਟੇ ਬਣੇ। ਔਰ ਐਸੀ ਤਰੀਕੇ ਨਾਲ ਜੇ ਆਪਾਂ 6 ਮਹੀਨੇ ਦਾ ਆંકੜਾ ਲਈਏ ਤਾਂ ਇੱਥੇ ਬਣਨਗੇ 900 ਘੰਟੇ ਔਰ ਇਹਦੇ ਬਣਨਗੇ 1800 ਘੰਟੇ। ਹੁਣ ਕਿੱਥੇ 6 ਮਹੀਨਿਆਂ ਦੇ ਅੰਦਰ 900 ਘੰਟੇ ਪੜ੍ਹਨਾ ਔਰ ਕਿੱਥੇ 1800 ਘੰਟੇ ਪੜ੍ਹਨਾ, ਉਹ ਕਿੰਨਾ ਵੱਡਾ ਗੈਪ ਆ ਜਾਵੇਗਾ। ਹੁਣ ਇਸ ਤੋਂ ਪਹਿਲਾਂ ਅਗਰ ਕੋਈ ਵਿਦਿਆਰਥੀ ਭਾਵੇਂ ਸਾਲ ਤੋਂ ਤਿਆਰੀ ਕਰ ਰਹੇ ਹੈ, ਜੇ ਆਪਣੀ ਪਿਛਲੀ 7-8 ਮਹੀਨੇ ਦੀ ਤਿਆਰੀ ਹੈਗੀ ਹੈ ਤਾਂ ਇੰਨੀ ਬਹੁਤ ਹੁੰਦੀ ਹੈ। ਉਸ ਤੋਂ ਪਹਿਲਾਂ ਜੇ ਆਪਾਂ ਬਹੁਤ ਪੜ੍ਹੇ ਹੈ ਉਹ ਵੱਡੀ ਗੱਲ ਨਹੀਂ ਹੈ। ਗੱਲ ਇਹ ਵੱਡੀ ਹੈ ਕਿ ਪੇਪਰਾਂ ਦੇ ਨਜ਼ਦੀਕ, ਪੇਪਰਾਂ ਵਾਲੇ ਮਹੀਨਿਆਂ ਦੇ ਨਜ਼ਦੀਕ ਆਪਣੀ ਜਿਹੜੀ ਸੀਟਿੰਗ ਹੈ ਉਹ ਵੱਧ ਹੋਣੀ ਚਾਹੀਦੀ ਹੈਗੀ ਹੈ। ਹੁਣ ਇੱਥੇ ਜੇ ਮੰਨ ਲਓ ਕਿ ਇਸ ਵਿਦਿਆਰਥੀ ਨੇ ਇੱਕ ਕਿਤਾਬ ਕਰਨੀ ਹੈ, ਕੋਈ ਵੀ ਇੱਕ ਕਿਤਾਬ ਆਪਾਂ ਲੈ ਕੇ ਚੱਲਦੇ ਹਾਂ, ਆਪਣੀ ਜਿਹੜੀ ਕਿਤਾਬ ਹੈ ਨੋਟਸ ਵਾਲੀ ਕਿਤਾਬ, ਸੀਨੀਅਰ ਟੀਚਰ ਵਾਲੀ, 500 ਪੇਜ ਦੀ ਕਿਤਾਬ ਹੈ ਉਹ। ਇਹ ਵਿਦਿਆਰਥੀ ਕੀ ਕਰੇਗਾ ਕਿ ਉਸ ਕਿਤਾਬ ਨੂੰ 2 ਮਹੀਨਿਆਂ 'ਚ ਪੜ੍ਹੇਗਾ ਔਰ ਇਹ ਜਿਹੜਾ ਵਿਦਿਆਰਥੀ ਹੈ ਉਹ ਇਸ ਕਿਤਾਬ ਨੂੰ 1 ਮਹੀਨੇ 'ਚ ਪੜ੍ਹ ਦੇਗਾ। ਹੁਣ ਇਸ ਨੇ ਜਿਹੜੀ ਵਾਪਸ ਜਦੋਂ ਰਿਵੀਜ਼ਨ ਮਾਰੂਗਾ 2 ਮਹੀਨਿਆਂ ਬਾਅਦ, ਤਾਂ ਹੁਣ 2 ਮਹੀਨਿਆਂ ਬਾਅਦ ਵਾਪਸ ਰਿਵੀਜ਼ਨ ਮਾਰੂਗਾ ਤੇ ਜਿਹੜਾ ਉਹ ਪਹਿਲੀ ਚੀਜ਼ ਪੜ੍ਹੀ ਹੋਈ ਹੈ ਉਸ ਦੇ ਵਿੱਚ ਉਹਨੂੰ ਜਿਹੜਾ ਘੱਟ ਹੈ, ਯਾਨੀ ਘੱਟ ਯਾਦ ਹੋਊਗਾ, ਕਨਫਿਊਜ਼ ਹੋ ਜ਼ਿਆਦਾ ਹੋਊਗਾ, ਕਿਉਂਕਿ ਇਹਨੇ ਰੀਡਿੰਗ ਲਾਈ ਨੂੰ ਬਹੁਤ ਟਾਈਮ ਹੋ ਗਿਆ, ਜਦੋਂ ਕਿ ਇਹਨੇ 1 ਮਹੀਨਾ ਪਹਿਲਾਂ ਹੀ ਰੀਡਿੰਗ ਲਗਾਈ ਹੋਈ ਹੈ। ਤਾਂ ਇੱਥੇ ਕੀ ਹੈ, ਉਹ ਦੂਜੀ ਰਿਵੀਜ਼ਨ 10 ਦਿਨ ਦੇ ਅੰਦਰ ਹੀ ਲਗਾ ਦੂਗਾ ਔਰ ਇੱਥੇ ਕੀ ਹੈ, ਉਸ ਨੂੰ 20 ਦਿਨ ਲੱਗਣਗੇ। ਤਾਂ ਕਹਿਣ ਦਾ ਮਤਲਬ ਕਿ ਇਹਦਾ ਜਿਹੜਾ ਇਸੇ ਤਰੀਕੇ ਨਾਲ ਉਹ ਅੱਗੇ ਤਿਆਰੀ ਕਰੂਗਾ ਤਾਂ ਇਹਨਾਂ ਦੋਨਾਂ ਵਿੱਚ ਜੋ ਮੈਟਰ ਪੜਨ ਦਾ ਗੈਪ ਹੈ ਉਹ ਕਾਫੀ ਆ ਜਾਵੇਗਾ।
ਕਾਫੀ ਆ ਜਾਵੇਗਾ ਔਰ ਇਹ ਅੰਤਰ ਜਿਹੜਾ ਹੈ ਉਹ ਉਸ ਨੂੰ ਟੋਪਰ ਬਣਾ ਦਿੰਦਾ ਹੈ। ਇੱਕ ਗੱਲ ਹੋਰ, ਮੰਨ ਲੈਂਦੇ ਕੋਈ ਵਿਦਿਆਰਥੀ IQ ਵਾਲਾ ਵੀ ਤੁਸੀਂ ਆਪਣੇ ਦਿਮਾਗ 'ਚ ਨਹੀਂ ਰੱਖਣਾ। ਹੁਣ IQ 'ਚ ਕੀ ਹੈ ਕਿ ਇੱਕ ਜਿਹੜਾ ਵਧੀਆ IQ ਵਾਲਾ ਬੰਦਾ ਹੈ, ਆਪਾਂ ਸੋਚਦੇ ਹਾਂ ਵੀ ਤੇਜ਼ IQ ਹੈ, ਉਹ ਅਗਰ 8 ਘੰਟੇ ਪੜ੍ਹਦਾ ਹੈ ਔਰ ਅਗਰ ਆਪਾਂ ਮਿਹਨਤੀ ਹੈਗੇ ਹੈ, ਆਪਣਾ ਵੀ ਦਿਮਾਗ ਹੈ ਜਿਹੜਾ ਸਹੀ ਹੈ, ਲਗਭਗ ਜਿਹੜੇ ਵੀ ਤਿਆਰੀ ਕਰ ਰਹੇ ਆ, BEd MA ਵਗੈਰਾ ਸਭ ਕੁਝ ਕਰ ਲਿਆ ਔਰ ਤਿਆਰੀ ਕਰ ਰਹੇ ਆ ਮੁਕਾਬਲੇ ਪ੍ਰੀਖਿਆ ਦੀ, ਦਿਮਾਗ ਉਹਨਾਂ ਦਾ ਲਗਭਗ ਬਰਾਬਰ ਹੀ ਹੁੰਦਾ ਹੈ। ਕਿਸੇ ਇੱਕ ਅੱਧੇ ਦਾ ਕੋਈ IQ level ਜ਼ਿਆਦਾ ਹੋ ਗਿਆ ਤਾਂ ਵੱਖਰੀ ਗੱਲ, ਪਰੰਤੂ ਹੁਣ ਉਹਨੇ ਕੀ ਕਰਨਾ, ਇਹ 8 ਘੰਟੇ ਪੜ੍ਹ ਰਿਹਾ, ਉਹ 9 ਜਾਂ 10 ਘੰਟੇ ਪੜ੍ਹ ਰਿਹਾ ਤਾਂ ਬਰਾਬਰ ਹੋ ਜਾਊਗਾ। ਐਵੇਂ ਨਹੀਂ ਹੋਊਗਾ ਕਿ ਬਈ ਜਿਹੜਾ IQ level ਜਿਹਦਾ ਤੇਜ਼ ਹੈ ਉਹ 8 ਘੰਟੇ ਪੜ੍ਹਿਆ ਤਾਂ ਪਤਾ ਨਹੀਂ 8 ਘੰਟਿਆਂ 'ਚ ਕੀ ਕੁਛ ਹੀ ਕਰ ਜਾਊਗਾ, ਤੇ ਆਪਾਂ ਉਸ ਤੋਂ ਅਗਰ 1 ਘੰਟੇ 2 ਘੰਟੇ ਜ਼ਿਆਦਾ ਪੜ੍ਹਦੇ ਹਾਂ ਤਾਂ ਉਹਦੇ ਬਰਾਬਰ ਆ ਜਾਂਗੇ ਅਸੀਂ। ਤੇ ਜੋ ਇਹ ਹੈ, ਇਸ ਤਰੀਕੇ ਨਾਲ ਜਦੋਂ ਉਹ ਰਿਵੀਜ਼ਨ ਲਗਾਉਂਦੇ ਹੈਗੇ ਆ ਤਾਂ ਉਸ ਦਾ ਬਹੁਤ ਫਰਕ ਪੈ ਜਾਇਆ ਕਰਦਾ ਹੈਗਾ। ਹੁਣ ਜੋ ਹੈ ਇਹ ਜਿਹੜੀ ਹੈ ਆ ਜਿਹੜੀ ਤਿਆਰੀ ਹੈ ਉਹਦੀ ਨਿਰੰਤਰਤਾ ਵੀ ਰਹੇਗੀ। ਐਵੇਂ ਨਹੀਂਗਾ ਕਿ ਆਪਾਂ 15 ਕੁ ਦਿਨ ਆਪਣੀ ਤਿਆਰੀ ਠੀਕ ਚੱਲੀ ਔਰ ਉਸ ਤੋਂ ਬਾਅਦ ਫਿਰ 4-5 ਦਿਨ ਗੜਬੜ ਗਈ, ਕੋਈ ਆ ਗਿਆ ਕਰ ਗਿਆ ਜਾਂ ਕਿੱਥੇ ਮੈਂ ਚਲਾ ਗਿਆ ਘੁੰਮ ਗਿਆ, ਨਹੀਂ, ਉਹਦੀ ਤਿਆਰੀ ਵਿੱਚ ਨਿਰੰਤਰਤਾ ਬਣੀ ਰਹੇਗੀ। ਲਗਾਤਾਰ ਕੀ ਕਹਿੰਦੇ ਹੈ ਕਿ ਉਹ ਤਿਆਰੀ ਕਰਦਾ ਰਹੇਗਾ ਔਰ ਜਦੋਂ ਉਹ ਲਗਾਤਾਰ ਤਿਆਰੀ ਕਰਦਾ ਰਹੇਗਾ, ਜਦੋਂ ਉਹ ਲਗਾਤਾਰ ਜੁੜਿਆ ਰਹੇਗਾ ਤਾਂ ਉਹਦਾ ਆਤਮ ਵਿਸ਼ਵਾਸ ਹੈ ਉਹ ਵੱਧ ਜਾਵੇਗਾ, ਕਿਉਂਕਿ ਚੀਜ਼ਾਂ ਉਹਦੇ ਕਾਫੀ ਕਲੀਅਰ ਹੋ ਜਾਣਗੀਆਂ। ਉਹਦਾ ਕੌਨਫੀਡੈਂਸ ਹੈ ਉਹ ਤਕੜਾ ਹੋਵੇਗਾ, ਹਾਈ ਲੈਵਲ ਦਾ ਕੌਨਫੀਡੈਂਸ ਉਹ ਰੱਖੇਗਾ। ਬੇਕਾਰ ਵਿਚਾਰ ਹੈ ਉਹ ਉਹਦੇ ਦਿਮਾਗ ਦੇ ਵਿੱਚ ਨਹੀਂ ਆਣਗੇ। ਉਹਦਾ ਜਿਹੜਾ ਫੋਕਸ ਹੈ ਉਹ ਬਿਲਕੁਲ ਸੈੱਟ ਹੋਵੇਗਾ। ਉਹ ਆਪਣੀ ਜਿਹੜੀ ਸਾਰੀ ਪਾਵਰ ਹੈ, ਸਰੀਰ ਦੀ ਸਾਰੀ ਪਾਵਰ ਹੈ, ਉਹ ਇੱਕ ਜਗ੍ਹਾ ਤੇ ਇਕੱਠੀ ਕਰੇਗਾ। ਉਹ ਸਾਰੀ ਐਨਰਜੀ ਇਕੱਠੀ ਕਰਕੇ ਉਸਨੇ ਕੀ ਕਹਿੰਦੇ ਆ ਕਿ ਆਪਣੀ ਪੜ੍ਹਾਈ ਦੇ ਉੱਤੇ ਲਗਾਣੀ ਹੈਗੀ ਹੈ। ਉਹ ਡਿਸਟਰੈਕਟ ਨਹੀਂ ਹੋਵੇਗਾ। ਉਹਦੇ ਤਰ੍ਹਾਂ ਤਰ੍ਹਾਂ ਦੇ ਵਿਚਾਰ ਉਹਦੇ ਦਿਮਾਗ ਦੇ ਵਿੱਚ ਵੜਨਗੇ ਨਹੀਂ। ਜੇ ਦਿਮਾਗ 'ਚ ਵਿਚਾਰ ਆਉਂਦਾ ਤਾਂ ਇਸ ਤਰੀਕੇ ਨਾਲ ਲੱਗਦੇ ਹੀ ਬਾਹਰ, ਇਧਰੋਂ ਲੱਗਦੇ ਹੀ ਬਾਹਰ, ਦਿਮਾਗ ਦੇ ਅੰਦਰ ਕੀ ਕਹਿੰਦੇ ਆ ਕਿ ਵਿਚਾਰ ਨਹੀਂ ਆਵੇਗਾ। ਜੇ ਕੋਈ ਵਿਚਾਰ ਹੀ ਬਹੁਤ ਜ਼ਿਆਦਾ ਪ੍ਰਬਲ ਹੈ, ਬਹੁਤ ਵੱਡਾ ਵਿਚਾਰ ਹੈ, ਫਿਰ ਵੀ ਉਹ ਆਵੇਗਾ ਤਾਂ ਉਹ ਸੋਚ ਲਵੇਗਾ ਨਹੀਂ ਮੈਂ ਪੜ੍ਹਾਈ ਕਰਨੀ ਹੈਗੀ ਹੈ। ਉਹ ਵਿਚਾਰਾਂ ਦੇ ਵਹਿਣ ਵਿੱਚ ਨਹੀਂ ਤੁਰੇਗਾ, ਨਹੀਂ ਫਸੇਗਾ। ਉਹ ਵਿਚਾਰ ਆਣਾ ਇੱਕ ਸੁਭਾਵਿਕ ਕਿਰਿਆ, ਕੋਈ ਚੀਜ਼ ਸੁਣਨੀ ਇੱਕ ਸੁਭਾਵਿਕ ਕਿਰਿਆ ਹੈਗੀ ਹੈ। ਇਹ ਕੰਨਾਂ ਦਾ ਕੰਮ ਹੈ, ਆਪਾਂ ਨੂੰ ਸੁਣਨਗੀਆਂ, ਇਸ ਵਿੱਚ ਕੋਈ ਘਬਰਾਉਣ ਦੀ ਲੋੜ ਨਹੀਂ ਹੈ। ਮਨ ਨੂੰ ਸੁਣ ਰਹੀ ਹੈ, ਉਹਨੂੰ ਨਹੀਂ ਸੁਣੇਗਾ, ਨਹੀਂ ਉਹਨੂੰ ਸੁਣਦੀ ਹੈ ਪਰ ਅਣਗੌਲਾ ਕਰ ਦਿੰਦਾ ਹੈ। ਉਹ ਇਹਨਾਂ ਚੀਜ਼ਾਂ ਉੱਤੇ ਵਿਚਾਰ ਨਹੀਂ ਕਰਦਾ ਭਈ ਬਾਹਰੋਂ ਆਵਾਜ਼ ਆ ਰਹੀ ਹੈ ਮੈਂ ਉਸ ਨੂੰ ਸੁਣਾ ਚੰਗੀ ਤਰ੍ਹਾਂ, ਨਹੀਂ। ਉਹ ਬਿਲਕੁਲ ਕੀ ਕਹਿੰਦੇ ਆ ਕਿ ਬਿਲਕੁਲ ਫੋਕਸ ਹੈ, ਆਪਣੀ ਐਨਰਜੀ ਨੂੰ ਇੱਕ ਥਾਂ ਲਗਾ ਕੇ ਔਰ ਲਗਾਤਾਰ ਉਹ ਪੜ੍ਹ ਰਿਹਾ ਹੈਗਾ।
ਓਵਰ ਥਿੰਕਿੰਗ ਹੈ ਉਸ ਤੋਂ ਰਹਿਤ ਹੈਗਾ। ਬਹੁਤ ਸਾਰੇ ਵਿਚਾਰ ਅਵਲੇ ਸਵਲੇ, ਓਵਰ ਥਿੰਕਿੰਗ ਹੈ, ਉਸ ਬਾਰੇ ਸੋਚਣ ਲੱਗ ਜੇ ਵੀ ਐ ਨਾ ਹੋ ਜੇ, ਐ ਨਾ ਹੋ ਜੇ, ਇਹ ਨਾ ਹੋ ਜੇ, ਉਹ ਨਾ ਹੋ ਜੇ, ਉਹਦੇ ਜ਼ਿਆਦਾ ਨਾ ਆ ਜਾਣ, ਇੱਕ ਦੀ ਵਾਰ ਆਵੇ ਕਿ ਨਾ ਆਵੇ, ਪਤਾ ਨਹੀਂ ਕੀ ਬਣੇ। ਇਹ ਓਵਰ ਥਿੰਕਿੰਗ ਵਾਲਾ ਜਿਹੜਾ ਵੀਡੀਓ ਹੈ ਵੱਖਰਾ ਬਣਾਇਆ ਹੈ, ਫੋਕਸ ਦਾ ਜਿਹੜਾ ਵੀਡੀਓ ਵੱਖਰਾ ਬਣਾਇਆ ਹੋਇਆ, ਤੁਸੀਂ ਉਹ ਵੇਖੋਗੇ ਉਹਨਾਂ ਨੂੰ। ਹੁਣ ਆਪਾਂ ਜੋ ਗੱਲ ਕਰ ਰਹੇ ਹਾਂ, ਜੋ ਮੈਨ ਮੈਨ ਬਿੰਦੂ, ਉਹਨਾਂ ਉੱਤੇ ਗੱਲ ਕਰਾਂਗੇ ਤਾਂ ਕਿ ਵੀਡੀਓ ਹੈ ਉਹ ਬਹੁਤ ਜ਼ਿਆਦਾ ਲੰਬਾ ਨਾ ਹੋ ਜਾਵੇ। ਓਵਰ ਥਿੰਕਿੰਗ ਤੋਂ ਪਰਾਂ ਹੋਵੇਗਾ ਅਤੇ ਉਹਦਾ ਜਿਹੜਾ ਪ੍ਰੋਗਰਾਮ ਹੈ ਸਾਰੇ ਦਿਨ ਦਾ ਮਿੰਟ ਟੂ ਮਿੰਟ ਪ੍ਰੋਗਰਾਮ ਹੋਵੇਗਾ। ਉਹ ਸਵੇਰੇ ਜਦੋਂ ਉੱਠੇਗਾ ਪੂਰਾ ਕੌਨਫੀਡੈਂਸ ਉੱਠੇਗਾ ਔਰ ਦਿਮਾਗ ਨੂੰ ਇੱਕ ਤਰੀਕੇ ਦਾ ਅਲਾਰਮ ਦੇਵੇਗਾ ਬਈ ਅੱਜ ਕੀ ਕਹਿੰਦੇ ਆ ਕਿ ਮੈਂ ਜੋ ਸੈੱਟ ਕੀਤੀ ਹੈ, ਜੋ ਵਿਉਂਤ ਕੀਤੀ ਹੋਈ ਹੈ, ਉਸ ਨੂੰ ਪੂਰਾ ਕਰਨਾ ਹੈ। ਇੱਕ ਇੱਕ ਮਿੰਟ ਦੀ ਉਹਦੀ ਜੋ ਪੂਰੇ ਦਿਨ ਦਾ ਸ਼ੈਡਿਊਲ ਹੋਵੇਗਾ, ਟਾਈਮ ਟੇਬਲ ਹੋਵੇਗਾ, ਮਹੀਨੇ ਦਾ ਟਾਈਮ ਟੇਬਲ ਹੋਵੇਗਾ, ਉਹਨੇ ਆ ਸੋਚ ਕੇ ਚੱਲਣਾ ਹੈ ਬਈ ਇਸ ਦਿਨ ਦੇ ਅੰਦਰ ਅੱਜ ਮੈਂ ਇੰਨਾ ਕੰਮ ਕਰਨਾ ਹੀ ਹੈਗਾ, ਤਾਂ ਉਹ ਕੰਮ ਉਹਨੇ ਉਨਾ ਯਾਦ ਕਰਨਾ ਹੀ ਹੈ, ਉਸ ਨੂੰ ਅੱਗੇ ਨਹੀਂ ਜਾਣ ਦੇਵੇਗਾ। ਐਵੇਂ ਨਹੀਂ ਸੋਚੇਗਾ ਬਈ ਆਪਾਂ ਕੱਲ੍ਹ ਯਾਦ ਕਰ ਲਈਏ, ਨਹੀਂ, ਭਾਵੇਂ ਉਹਦੇ 10 ਘੰਟੇ ਜਗ੍ਹਾ 11 ਘੰਟੇ ਲੱਗ ਜਾਣ, ਪਰੰਤੂ ਜੋ ਟੀਚਾ ਉਹਨੇ ਮਿੱਥਿਆ ਹੈ ਉਹ ਉਸ ਦਿਨ ਵਿੱਚ ਪੂਰਾ ਹੋਵੇਗਾ। ਇਸ ਤਰੀਕੇ ਨਾਲ ਜੋ ਮਿੰਟ ਟੂ ਮਿੰਟ ਕੀ ਹੈ ਕਿ ਉਹਦਾ ਪਲਾਨ ਹੋਵੇਗਾ, ਆਪਣਾ ਇੱਕ ਮਿੰਟ ਵੀ ਉਹ ਜਾਇਆ ਨਹੀਂ ਕਰੇਗਾ, ਨਾ ਫਾਲਤੂ ਦੇ ਸੁਪਨਿਆਂ 'ਚ, ਨਾ ਫਾਲਤੂ ਦੇ ਵਿਚਾਰਾਂ 'ਚ, ਨਾ ਫਾਲਤੂ ਦੇ ਕੰਮਾਂ ਦੇ ਅੰਦਰ। ਬਿਲਕੁਲ ਅਨੁਸ਼ਾਸਿਤ। ਅਨੁਸ਼ਾਸਨ ਜਿਹੜਾ ਹੈ, ਅਗਲਾ ਜਿਹੜਾ ਟੌਪਿਕ ਹੈ ਅਨੁਸ਼ਾਸਨ। ਅਨੁਸ਼ਾਸਿਤ ਹੋਣਾ ਬੜਾ ਜ਼ਰੂਰੀ ਹੈ। ਮੋਬਾਈਲਾਂ ਤੋਂ ਪਰਾਂ ਰਹਿਣਾ ਹੈ, ਨਸ਼ਿਆਂ ਤੋਂ ਪਰਾਂ ਰਹਿਣਾ ਹੈ, ਕਿਸੇ ਉੱਤੇ ਡਿਪੈਂਡ ਨਹੀਂ ਰਹਿਣਾ, ਪਰਬਲ ਵਿਚਾਰਾਂ ਨੂੰ ਰੋਕਣ ਦੀ ਉਹਦੇ ਅੰਦਰ ਖਮਤਾ ਹੋਣੀ ਚਾਹੀਦੀ ਹੈਗੀ ਹੈ। ਆਪਣੇ ਆਪ 'ਚ ਅਨੁਸ਼ਾਸਨ ਹੋਣਾ ਚਾਹੀਦਾ, ਐਵੇਂ ਨਹੀਂ ਕੋਈ ਬੁਲਾਣ ਆ ਗਿਆ ਉਹਦੇ ਨਾਲ ਹੀ ਟੱਪ ਗਿਆ। ਉਹਦੇ ਵਿੱਚ ਨਾ ਕਰਨ ਦਾ ਮਾਦਾ ਹੋਣਾ ਚਾਹੀਦਾ ਹੈਗਾ, ਉਹ ਨਾ ਕਹਿ ਸਕੇ ਨਹੀਂ, ਐਵੇਂ ਨਹੀਂ ਕਿ ਬਈ ਸੋਚਦਾ ਰਹੇ ਵੀ ਮੈਂ ਯਾਰ ਕਿਸੇ ਨਾ ਕਰਤੀ ਤਾਂ ਇਹ ਕੀ ਸੋਚ ਲੂਗਾ, ਆਪਣਾ ਟਾਈਮ ਖਰਾਬ ਕਰ ਲਓ ਪਰ ਨਾ ਨਾ ਕਰੋ, ਨਹੀਂ, ਨਾ ਕਰਨ ਦੀ ਖਮਤਾ ਹੋਣੀ ਚਾਹੀਦੀ ਹੈ। ਉਹ ਨਾ ਕਰੇਗਾ ਭਾਈ ਨਹੀਂ, ਉਹਦਾ ਇੱਕ ਟਾਈਮ ਟੇਬਲ ਹੋਏਗਾ, ਬਸ ਉਸ ਟਾਈਮ ਹੀ ਆਪਣੇ ਜਿਹੜੇ ਖਾਸ ਇੱਕ ਦੋ ਸਾਥੀ ਹੈ ਉਹਨਾਂ ਨਾਲ ਘੁੰਮੇਗਾ ਔਰ ਵਿਚਾਰ ਚਰਚਾ ਕਰੇਗਾ, ਉਸੇ ਬਾਰੇ ਸੋਚੇਗਾ। ਉਹ ਸਾਥੀ ਵੀ ਅਜਿਹੇ ਹੋਣਗੇ ਜਿਹੜੇ ਲਗਾਤਾਰ ਉਹਨੂੰ ਮੋਟੀਵੇਟ ਕਰਨਗੇ ਔਰ ਕਹਿਣਗੇ ਵੀ ਇਸ ਵਾਰ ਬੇੜਾ ਪਾਰ ਆਪਾਂ ਕਰਨਾ ਹੈਗਾ। ਮਜ਼ਬੂਤ ਮਾਈਂਡ ਸੈਟ ਹੈ ਉਹ ਉਹਦਾ ਹੋਵੇਗਾ। ਉਹਦੇ ਮਾਈਂਡ ਕਮਜ਼ੋਰ ਵਿਚਾਰ ਜਿਹੜੇ ਆ ਉਹਦੇ ਦਿਮਾਗ ਦੇ ਵਿੱਚ ਨਹੀਂ ਆਣਗੇ, ਉਹਦੇ ਦਿਮਾਗ ਦੇ ਵਿੱਚ ਜਿਹੜੇ ਵਿਚਾਰ ਆਣਗੇ ਉਹ ਮਜ਼ਬੂਤ ਵਿਚਾਰ ਹੋਣਗੇ। ਢਹਿੰਦੀਆਂ ਕਲਾਂ ਵਾਲੇ ਵਿਚਾਰ ਉਹਦੇ ਦਿਮਾਗ 'ਚ ਨਹੀਂ ਆਣਗੇ। ਚੜ੍ਹਦੀ ਕਲਾ 'ਚ ਰਹਿਣ ਵਾਲਾ ਬੰਦਾ ਹੋਵੇਗਾ। ਉਹਦਾ ਮਾਈਂਡ ਸੈਟ ਹੀ ਐਜਾ ਹੈਗਾ ਹੈ ਕਿ ਵਿਚਾਰ, ਤਰ੍ਹਾਂ ਤਰ੍ਹਾਂ ਦੇ ਵਿਚਾਰ ਉਹਨੂੰ ਖਰਾਬ ਨਹੀਂ ਕਰ ਸਕਦੇ।
ਮਜ਼ਬੂਤ ਮਾਈਂਡਸੈਟ, ਪੱਕਾ ਹੁੰਦਾ ਇਰਾਦਾ ਹੁੰਦਾ ਹੈ ਬਈ ਇਸ ਵਾਰ ਕੀ ਕਹਿੰਦੇ ਕਿ ਆਪਾਂ ਝੰਡੇ ਗਾੜ ਦੇਣੇ ਹੈਗੇ ਆ, ਮੇਰੀ ਤਿਆਰੀ ਬਹੁਤ ਤਕੜੀ ਹੈ। ਜਦੋਂ ਤਿਆਰੀ ਤਕੜੀ ਹੁੰਦੀ ਹੈ ਤਾਂ ਕੌਨਫੀਡੈਂਸ ਬਣਦਾ ਹੈ, ਬੰਦਾ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ ਹੈਗਾ। ਇਹ ਸਾਰੀਆਂ ਗੱਲਾਂ ਉਹਦੇ ਦਿਮਾਗ ਦੇ ਅੰਦਰ ਪੈਕ ਹੋਣਗੀਆਂ। ਕਮਜ਼ੋਰ ਵਿਚਾਰ, ਮੈਨੂੰ ਯਾਦ ਨਹੀਂ ਹੋ ਰਿਹਾ, ਮੇਰਾ ਕੀ ਬਣੂਗਾ, ਫਲਾਣਾ ਆ ਗਿਆ, ਢਮਕਾਣਾ ਆ ਗਿਆ, ਹੁਣ ਮੈਂ ਕੀ ਕਰਾਂ, ਕਿਵੇਂ ਕਰਾਂ, ਉਹ ਐਵੇਂ ਨਾ ਸੋਚ ਲਏ, ਇਹ ਐਵੇਂ ਨਾ ਸੋਚ ਲਏ, ਇਹ ਕੀ ਹੋ ਰਿਹਾ, ਮੈਂ ਭੁੱਲ ਰਿਹਾ, ਮੈਂ ਫਲਾਣ ਹੋ ਰਿਹਾ। ਜੇ ਉਹ ਭੁੱਲ ਵੀ ਰਿਹਾ, ਭੁੱਲਣਾ ਇੱਕ ਸੁਭਾਵਿਕ ਪ੍ਰਕਿਰਿਆ, ਸਾਰੇ ਯਾਦ ਕਰਦੇ ਆ, ਭੁੱਲਦੇ ਆ। ਜੇ ਉਹ ਭੁੱਲ ਵੀ ਰਿਹਾ ਤਾਂ ਉਹ ਸੋਚਦਾ ਕਿ ਮੈਨੂੰ ਵਾਹਵਾ ਯਾਦ ਹੈ। ਅਧਿਕਤਰ ਵਿਦਿਆਰਥੀ ਕੀ ਕਰਦੇ ਆ ਕਿ ਜਦੋਂ ਰਿਵੀਜ਼ਨ ਮਾਰਦੇ ਆ ਤਾਂ ਆਹ ਯਾਦ ਕਰਦੇ ਆ ਮੈਂ ਭੁੱਲ ਗਿਆ, ਆਹ ਨਹੀਂ ਸੋਚਦੇ ਬਈ ਮੈਨੂੰ ਇੰਨਾ ਯਾਦ ਹੈ, ਮੈਂ ਭੁੱਲਿਆ ਘੱਟ ਹੈਗਾ। ਉਹਦੀ ਸੋਚ ਕੀ ਹੁੰਦੀ ਹੈ, ਆਹ ਆਪਾਂ ਨੂੰ ਯਾਦ ਹੈ, ਇਹ ਆਪਾਂ ਯਾਦ ਕਰਨਾ ਹੈ, ਇਸ ਵਾਰ ਆਪਾਂ ਇਹ ਵੀ ਯਾਦ ਕਰਾਂਗੇ। ਇਸ ਤਰੀਕੇ ਨਾਲ ਉਹ ਲਗਾਤਾਰ ਕੀ ਕਹਿੰਦੇ ਆ ਕਿ ਲੱਗਿਆ ਰਹਿੰਦਾ ਹੈਗਾ ਹੈ। ਹੋਰ ਜਦੋਂ ਉਹ ਪਾਠਕ੍ਰਮ ਤਿਆਰ ਕਰਦਾ ਹੈ ਤਾਂ ਫਿਰ ਜਿਹੜਾ ਉਹਦਾ ਮਜ਼ਬੂਤ ਪੱਖ ਹੈ ਉਹਨੂੰ ਹੋਰ ਮਜ਼ਬੂਤ ਕਰਦਾ ਹੈਗਾ, ਜਿਹੜਾ ਕਮਜ਼ੋਰ ਪੱਖ ਹੈ ਉਹਦੀ ਜ਼ਬਰਦਸਤ ਤਿਆਰੀ ਕਰਦਾ ਹੈਗਾ। ਹੋਰ ਜੇ ਉਹ ਉਹਦਾ ਟੀਚਾ ਵੱਡਾ ਹੈ, ਜੇ ਮੰਨ ਲਓ ਕੋਈ ਬਹੁਤ ਵੱਡਾ ਪੇਪਰ ਦੇ ਰਿਹਾ, ਅਸਿਸਟੈਂਟ ਪ੍ਰੋਫੈਸਰ ਦੇ ਰਿਹਾ, IAS ਦਾ ਦੇ ਰਿਹਾ, ਇਸ ਲੈਵਲ ਤੇ ਅਗਰ ਆਪਾਂ ਗੱਲ ਕਰੀਏ ਤਾਂ ਅਗਰ ਇੱਕ ਅੱਧਾ ਟੌਪਿਕ ਉਸਨੂੰ ਨਹੀਂ ਆਉਂਦਾ ਤਾਂ ਉਹ ਪੜ੍ਹ ਲੈਂਦਾ ਬਈ ਇਸ ਚੋਂ ਆਇਆ ਤਾਂ ਕੁਝ ਲਿਖ ਦਾਂਗੇ। ਹੁਣ ਵੱਡੇ ਸਿਲੇਬਸ ਦੇ ਅੰਦਰ ਇੱਕ ਅੱਧਾ ਟੌਪਿਕ ਜੋ ਆਪਣਾ ਬਿਲਕੁਲ ਕਮਜ਼ੋਰ ਹੈ ਉਹ ਆਪਾਂ ਛੱਡ ਵੀ ਦਿੰਦੇ ਹਾਂ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ ਹੁੰਦੀ, ਕਿਉਂਕਿ ਸਿਲੇਬਸ ਬਹੁਤ ਵੱਡਾ ਹੈ। ਪਰੰਤੂ ਜਿੱਥੇ ਥਰਡ ਗ੍ਰੇਡ ਸੈਕੰਡ ਗ੍ਰੇਡ ਦੀ ਆਪਾਂ ਗੱਲ ਕਰੀਏ ਉੱਥੇ ਆ ਨਹੀਂ ਹੈ, ਸਿਲੇਬਸ ਇੰਨਾ ਵੱਡਾ ਨਹੀਂ ਹੈਗਾ ਕਿ ਆਪਾਂ ਕੁਛ ਛੱਡੀਏ, ਆਪਾਂ ਤਾਂ ਸਾਰਾ ਕੁਝ ਯਾਦ ਕਰਨਾ ਹੈ। ਇਹ ਜਿਹੜੇ ਵੱਡੇ ਸਿਲੇਬਸ ਹੈ ਉਹਨਾਂ ਵਾਸਤੇ ਗੱਲ ਹੈ। ਛੋਟੇ ਐਗਜ਼ਾਮ ਹੈ ਉਹਦੇ ਅੰਦਰ ਜੇ ਉਹਦਾ ਹੈਗਾ ਟੋਪਰ ਤੇ ਉਹ ਕੀ ਕਰੇਗਾ, ਮਜ਼ਬੂਤ ਪੱਖ ਨੂੰ ਹੋਰ ਜ਼ਿਆਦਾ ਮਜ਼ਬੂਤ ਕਰਨਾ ਹੈ, ਉਹਨੂੰ ਛੱਡਣਾ ਨਹੀਂ ਬਈ ਆਹ ਤਾਂ ਮੇਰਾ ਹੈ, ਮੈਂ ਇਹਨੂੰ ਪੜ੍ਹਾਂ ਹੀ ਨਾ, ਮੇਰੀ ਤਿਆਰ ਪਈ ਹੈ। ਨਹੀਂ, ਉਹਦੇ ਵਿੱਚੋਂ ਤਾਂ ਮੇਰਾ ਗਲਤੀ ਨੂੰ ਜਿਹਦਾ ਕਮਜ਼ੋਰ ਪੱਖ ਨੂੰ ਆਪਾਂ ਹੋਰ ਤਿਆਰ ਕਰਨਾ ਹੈਗਾ। ਇਸ ਤਰੀਕੇ ਦੀ ਸੋਚ ਹੈ ਜਿਹੜੀ ਉਹ ਉਸ ਦੀ ਹੁੰਦੀ ਹੈਗੀ ਹੈ। ਹੋਰ ਇੱਕ ਗੱਲ ਹੋਰ ਜਿਹੜੀ ਉਹਨੇ ਆਪਣੇ ਸਵਾਸਥ ਦਾ ਧਿਆਨ ਰੱਖਣਾ ਹੈਗਾ, ਨੀਂਦ ਪੂਰੀ ਲੈਣੀ ਹੈ, 6-7 ਘੰਟੇ ਨੀਂਦ ਲਓ, ਦੁਪਹਿਰੇ ਵੀ 1 ਘੰਟਾ ਨੀਂਦ ਲੈ ਲੈਂਦੇ ਹੋ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਸਵੇਰੇ ਥੋੜ੍ਹਾ ਬਹੁਤ ਐਕਸਰਸਾਈਜ਼ ਵੀ ਕਰਨੀ ਹੈ, ਕਿਸੇ ਦਿਨ ਨਾ ਵੀ ਹੋਈ ਤਾਂ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਜਦੋਂ ਰੋਟੀਆਂ ਖਾਣੀਆਂ, ਦੁਪਹਿਰੇ ਤੁਸੀਂ ਰੋਟੀ ਖਾਣੇ ਹੋ, ਪੂਰੀ ਸੂਰੀ ਰੋਟੀ ਖਾਓ, ਐਵੇਂ ਨਹੀਂ ਪੇਟ ਪਾੜ ਰੋਟੀਆਂ ਖਾ ਲਈਆਂ, ਲੱਸੀ ਪੀ ਲਈ, ਚੰਗੀ ਨੀਂਦ ਆ ਗਈ, ਬੰਦਾ ਹੁਣ ਉੱਠਣ ਨੂੰ ਹੀ ਤਿਆਰ ਨਹੀਂ, ਸਾਰਾ ਦਿਨ ਆਲਸ ਚੜੀ ਪਈ। ਨਹੀਂ, ਜਿੰਨੀ ਕੁ ਆਪਾਂ ਨੂੰ ਭੁੱਖ ਹੈ ਉਨੀ ਕੁ ਆਪਾਂ ਰੋਟੀ ਖਾ ਲਈਏ, ਬਸ, ਜ਼ਿਆਦਾ ਨਹੀਂ ਖਾਣਾ। ਰਾਤ ਵਾਲੇ ਸਮੇਂ ਰਾਤ ਨੂੰ ਕੀ ਹੈ ਕਿ ਜੇ ਆਪਾਂ ਨੂੰ 5 ਰੋਟੀਆਂ ਦੀ ਭੁੱਖ ਹੈ ਤਾਂ 4 ਖਾਈਏ, ਇੱਕ ਘੱਟ ਖਾਈਏ, ਵਰਨਾ ਨੀਂਦ ਦੇ ਝੋਕੇ ਆਉਂਦੇ ਰਹਿਣਗੇ। ਪਰੰਤੂ ਜਿਹੜੇ ਵਿਚਾਰੇ ਖਾਂਦੇ ਹੀ 2-3 ਰੋਟੀਆਂ ਨਾ, ਉਹਨੂੰ ਘੱਟ ਕਰਨ ਦੀ ਲੋੜ ਨਹੀਂ ਹੈ, ਉਹ ਕੀ ਘੱਟ ਕਰੂਗਾ 2-3 ਦੇ ਵਿੱਚੋਂ।
ਤੇ ਉਹਨੇ ਕੀ ਕਹਿੰਦੇ ਆ, ਉਹਨੀ ਰੋਟੀ ਪੂਰੀ ਖਾਣੀ ਹੈਗੀ ਹੈ। ਇਸ ਤਰੀਕੇ ਦੀ ਸੋਚ, ਇਸ ਤਰੀਕੇ ਦਾ ਮਾਈਂਡ ਸੈਟ, ਇੱਕ ਮਜ਼ਬੂਤ ਮਾਈਂਡ ਸੈਟ, ਫੋਕਸ, ਅਨੁਸ਼ਾਸਨ, ਓਵਰ ਥਿੰਕਿੰਗ ਤੋਂ ਬਚਣਾ ਔਰ ਆਪਣਾ ਬੈਸਟ ਦੇਣਾ, ਆਪਣੀ ਤਿਆਰੀ ਬਾਰੇ ਸੋਚਣਾ, ਆਪਣੇ ਆਪ ਨੂੰ ਬਿਹਤਰ ਕਰਨਾ, ਆਪਣੇ ਆਪ ਉੱਤੇ ਕੰਮ ਕਰਨਾ, ਇਹ ਜਿਹੜੀਆਂ ਸਾਰੀਆਂ ਖਾਸੀਅਤਾਂ ਨੇ ਇਹ ਟੋਪਰ ਦੀਆਂ ਨੇ। ਜੇ ਤੁਹਾਡੇ 'ਚ ਖਾਸੀਅਤਾਂ ਹੈਗੀਆਂ ਤਾਂ ਤੁਸੀਂ ਵੀ ਟੋਪਰ ਬਣ ਸਕਦੇ ਹੋ। ਉਤਲੇ ਰੈਂਕ ਦੇ ਅੰਦਰ ਹੈ ਜੋ ਤੁਹਾਡਾ ਨਾਮ ਹੈ ਉਹ ਆ ਜਾਵੇਗਾ। ਧੰਨਵਾਦ।